ਜੱਟਵਾਦ। ਜਿਹੜੇ ਮੇਰੇ ਨਾਰਮਲ ਕਈ ਮੇਰੇ ਪੇਜ ਨਾਲ ਮੇਰੇ ਜ਼ਿਮੀਂਦਾਰ ਭਰਾ ਜੁੜੇ ਆ, ਮੈਂ ਉਹਨਾਂ ਨੂੰ ਫੇਰ ਨਹੀਂ, ਜਿਹੜੇ ਬੰਦੇ ਇਨਸਾਨੀਅਤ ਨੂੰ ਪਿਆਰ ਕਰਦੇ ਆ, ਇਨਸਾਨੀਅਤ ਦੇ ਨਾਲ ਚੱਲਦੇ ਆ, ਮੈਂ ਉਹਨਾਂ ਨੂੰ ਨਹੀਂ ਕਹਿ ਰਿਹਾ। ਮੈਂ ਉਹਨਾਂ ਨੂੰ ਕਹਿ ਰਿਹਾ ਜਿਨ੍ਹਾਂ ਦੇ ਧੌਣ 'ਚ ਕਿੱਲਾ ਜੱਟਵਾਦ ਦਾ, ਕਿ ਜੱਟਵਾਦ ਜੀ, ਇਸ ਜੱਟਵਾਦ ਕਰਕੇ ਤੁਸੀਂ ਗਰੀਬਾਂ ਨੂੰ ਕੁੱਟ ਕੇ, ਗਰੀਬਾਂ ਦਾ ਕਤਲ ਕਰਕੇ, ਐਸੀ ਸਮਾਜ ਦਾ, ਖਾਸ ਕਰਕੇ ਮਜ਼੍ਹਬੀ ਸਿੱਖ ਕੌਮ ਦਾ ਤੁਸੀਂ ਕੁੱਟ ਕੇ ਕਤਲ ਕਰਕੇ ਆਪਣਾ ਪ੍ਰਭਾਵ ਛੱਡ ਕੇ ਏਕਾ ਨਹੀਂ ਕਰ ਸਕਦੇ। ਤੇ ਅੱਜ ਮੇਰਾ ਇੱਕ ਸਵਾਲ ਉਹਨਾਂ ਨੂੰ ਵੀ ਹੈ ਜਿਹੜੇ ਰਾਖਵਾਂਕਰਨ ਦਾ ਬੜਾ ਕੱਟੜਤਾ ਵਿਰੋਧ ਕਰਦੇ ਆ, ਕੱਟੜਤਾ ਦੇ ਨਾਲ, ਕਿ ਭਾਈ ਰਾਖਵਾਂਕਰਨ ਇਹਨਾਂ ਨੂੰ ਕਿਉਂ ਮਿਲਦਾ? ਮੈਂ ਉਹਨਾਂ ਰਾਖਵਾਂ ਕਰਨ ਵਾਲਿਆਂ ਨੂੰ ਜਿਹੜੇ ਰਾਖਵਾਂ ਕਰਨ ਦਾ ਵਿਰੋਧ ਕਰਦੇ ਆ, ਮੈਂ ਉਹਨਾਂ ਨੂੰ ਅੱਜ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਹੁਣ ਜਦੋਂ ਗੁਰਦੁਆਰਿਆਂ ਦੇ ਵਿੱਚ ਊਚ ਨੀਚ ਹੁੰਦੀ ਹੈ, ਜਾਤ ਪਾਤ ਬਾਰੇ ਗੱਲਬਾਤ ਕੀਤੀ ਜਾਂਦੀ ਹੈ, ਤੇ ਕੀ ਗੱਲ ਭਾਈ ਰਾਖਵਾਂ ਕਰਨ ਦਾ ਵਿਰੋਧ ਕਰਨ ਵਾਲਿਓ, ਤੁਹਾਨੂੰ ਆ ਜਿਹੜੇ ਊਚ ਨੀਚ ਜਾਤ ਪਾਤ ਕਰਦੇ ਆ ਹੁਣ ਨਹੀਂ ਦਿਖਦੇ? ਹੁਣ ਤੁਸੀਂ ਕਿਉਂ ਨਹੀਂ ਬੋਲਦੇ? ਰਾਖਵਾਂਕਰਨ ਦੇ ਉੱਤੇ ਤੁਸੀਂ ਬਹੁਤ ਬੋਲਦੇ ਹੋ। ਮੈਂ ਅੱਜ ਤੁਹਾਡੇ ਨਾਲ ਕੁਝ ਸਵਾਲ ਕਰਨੇ ਚਾਹੁੰਦਾ। ਸਾਨੂੰ ਰਾਖਵਾਂਕਰਨ ਨਹੀਂ ਚਾਹੀਦਾ। ਅਸੀਂ ਰਾਖਵਾਂ, ਮੈਂ ਅੱਜ ਐਲਾਨ ਕਰਦਾ ਕਿ ਮੈਂ ਆਪਣੇ ਲਈ, ਆਪਣੇ ਬੱਚਿਆਂ ਲਈ ਰਾਖਵਾਂਕਰਨ ਨਹੀਂ ਲੈਂਦਾ, ਪਰ ਤਿੰਨ ਚਾਰ ਚੀਜ਼ਾਂ ਮੈਨੂੰ ਕਲੀਅਰ ਕਰੋ। ਪੰਜਾਬ ਦੀ ਮਗਰਲੀਆਂ ਸਰਕਾਰਾਂ ਨੇ ਘੱਟੋ ਘੱਟ ਸਾਡਾ ਕੋਟਾ ਤਾਂ ਨਹੀਂ ਖਾਧਾ ਸੀ। ਜਿੰਨੀਆਂ ਸਾਡੀਆਂ ਵੈਕੈਂਸੀਆਂ ਨਿਕਲਦੀਆਂ ਸੀ, ਉਹਨਾਂ ਵੈਕੈਂਸੀਆਂ ਦੇ ਵਿੱਚ ਸਾਡਾ ਬਣਦਾ ਹੱਕ, ਬਣਦਾ ਰਾਖਵਾਂਕਰਨ ਕੋਟਾ ਸਾਨੂੰ ਦਿੱਤਾ ਜਾਂਦਾ ਸੀ। ਪਰ ਅੱਜ ਮੈਂ ਜਿਹੜਾ ਵਿਸ਼ਾ ਲੈ ਕੇ ਆਇਆ ਸਾਥੀਓ, ਉਹ ਵਿਸ਼ਾ ਇਹ ਹੈ ਕਿ ਪੰਜਾਬ ਦੇ ਵਿੱਚ ਪੁਲਿਸ ਦੀ ਭਰਤੀ ਨਿਕਲੀ ਹੈ ਜਾਂ ਵੱਖਰੀਆਂ ਵੱਖਰੀਆਂ ਪੋਸਟਾਂ ਕੱਢੀਆਂ ਗਈਆਂ। ਪਹਿਲਾਂ ਹਾਈ ਕੋਰਟ ਦੀਆਂ ਪੋਸਟਾਂ ਕੱਢੀਆਂ ਗਈਆਂ, ਤਾਂ ਉਹਨਾਂ ਦੇ ਵਿੱਚ ਸਾਡਾ ਜਿਹੜਾ ਰਿਜ਼ਰਵੇਸ਼ਨ ਦਾ ਕੋਟਾ ਹੈ, ਰਾਖਵਾਂਕਰਨ ਦਾ ਕੋਟਾ ਹੈ, ਉਹ ਖਤਮ ਕਰ ਦਿੱਤਾ ਗਿਆ। ਅੱਗੇ ਕੀ ਹੁੰਦਾ ਸੀ? ਜਨਰਲ ਦੀਆਂ ਸੀਟਾਂ ਘੱਟ ਹੁੰਦੀਆਂ ਸੀ, ਰਾਖਵਾਂਕਰਨ ਦੀਆਂ ਸੀਟਾਂ ਵੱਧ ਹੁੰਦੀਆਂ ਸੀ। ਪਰ ਇਸ ਮੌਜੂਦਾ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਸਾਡਾ ਐਸਸੀ ਲੋਕਾਂ ਦਾ ਕੋਟਾ ਹੈ ਜਿਹੜਾ ਉਹ ਖਤਮ ਕਰ ਦਿੱਤਾ, ਨਾ ਮਾਤਰ ਕਰ ਦਿੱਤਾ।
ਪਰ ਮੈਂ ਇੱਕ ਗੱਲ ਕਹਿਣਾ ਹੁੰਦਾ ਕਿ ਆਮ ਆਦਮੀ ਪਾਰਟੀ ਬੀਜੇਪੀ ਦੀ ਬੀ ਪਾਰਟੀ ਹੈ, ਉਹ ਬਿਲਕੁਲ ਸਹੀ ਹੈ, ਸੱਚ ਹੈ। ਕਿਉਂ? ਕਿਉਂਕਿ ਆਰਮੀ ਦੇ ਵਿੱਚ ਵੀ ਐਦਾਂ ਹੀ ਹੋਇਆ। ਸਾਡੇ ਐਸਸੀ ਸਮਾਜ ਦੇ ਲੋਕਾਂ ਦੇ ਮੁੰਡੇ ਕੁੜੀਆਂ ਜਿਨ੍ਹਾਂ ਦੇ ਸੌ ਸੌ ਨੰਬਰ ਹੈ, ਡੇਢ ਡੇਢ ਸੌ ਨੰਬਰ ਹੈ, ਉਹਨਾਂ ਨੂੰ ਰੱਖਿਆ ਨਹੀਂ ਗਿਆ ਆਰਮੀ ਦੇ ਵਿੱਚ, ਤੇ ਜਨਰਲ ਕੈਟਾਗਰੀ ਦੇ ਮੁੰਡਿਆਂ ਨੂੰ ਜਿਨ੍ਹਾਂ ਦੇ ਨੰਬਰ ਘੱਟ ਸੀ ਉਹਨਾਂ ਨੂੰ ਰੱਖ ਲਿਆ ਗਿਆ। ਪਰ ਮੈਂ ਹੈਰਾਨ ਹੈ, ਮੇਰਾ ਕੋਈ ਸਮਾਜ ਦਾ ਲੀਡਰ ਇਹਦੇ ਤੇ ਵਿਰੋਧ ਹੀ ਨਹੀਂ ਕਰ ਰਿਹਾ। ਮੈਂ ਲੁਧਿਆਣੇ ਵਾਲੇ ਸਾਡੇ ਡਾਕਟਰ ਰੰਗਰੇਟਾ ਜੀ ਨੂੰ ਵੀ ਕਹਿਣਾ ਚਾਹੁੰਦਾ ਕਿ ਡਾਕਟਰ ਸਾਹਿਬ।